ਨਾਲ ਭਰ ਕੇ ਸਤਿਗੁਰੂ ਜੀ ਦੀ ਪਾਵਨ ਬਾਣੀ ਸਰਵਣ ਕਰਕੇ, ਸਤਿਗੁਰੂ ਜੀ ਨੂੰ ਨਤਮਸਤਕ ਹੋ ਕੇ ਆਪਣੇ ਜੀਵਨ ਨੂੰ ਸਫਲ ਬਣਾਉਣ ਦਾ ਯਤਨ ਕਰ ਰਹੇ ਹਾਂ। ਇਹ ਪਾਵਨ ਸਥਾਨ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਪਿਤਾ ਮਹਾਰਾਜ ਜੀ ਦਾ ਪਾਵਨ ਚਰਨ ਛੋਹ ਇਤਿਹਾਸਿਕ ਸਥਾਨ ਹੈ। ਜਿਸ ਵੇਲੇ 1675 ਦੇ ਵਿੱਚ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਔਰੰਗਜ਼ੇਬ ਬਾਦਸ਼ਾਹ ਵੱਲੋਂ ਹਿੰਦੂਆਂ ਦੇ ਉੱਤੇ ਅੱਤ ਦਾ ਜ਼ੁਲਮ ਕੀਤਾ ਜਾ ਰਿਹਾ ਸੀ, ਤੇ ਉਸ ਵੇਲੇ ਕਸ਼ਮੀਰੀ ਪੰਡਤਾਂ ਨੇ ਪੰਡਿਤ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਪਹੁੰਚ ਕੇ ਬੇਨਤੀ ਕੀਤੀ, ਮਹਾਰਾਜ, ਸਾਡਾ ਧਰਮ ਖਤਰੇ ਦੇ ਵਿੱਚ ਹੈ, ਸਾਡੀ ਬੋਲੀ ਖਤਰੇ ਵਿੱਚ ਹੈ, ਸਾਡਾ ਜਨੇਊ ਖਤਰੇ ਵਿੱਚ ਹੈ, ਕਿਰਪਾ ਕਰੋ, ਸਾਡੇ ਧਰਮ ਦੀ ਰੱਖਿਆ ਕਰੋ। ਉਸ ਵੇਲੇ ਮਹਾਰਾਜ ਨੇ ਕਿਹਾ ਸੀ ਕਿ ਇਹਦੇ ਵਾਸਤੇ ਕਿਸੇ ਮਹਾਂਪੁਰਸ਼ ਨੂੰ ਬਲਿਦਾਨ ਦੇਣਾ ਪਏਗਾ। ਤੇ 9 ਸਾਲ ਦੀ ਉਮਰ ਸੀ ਗੁਰੂ ਗੋਬਿੰਦ ਰਾਏ ਜੀ ਦੀ ਉਸ ਵੇਲੇ, ਤੇ ਨਾਲ ਖੜੇ ਸਨ ਸਤਿਗੁਰਾਂ ਦੇ, ਤੇ ਜਿਹੜੇ ਪੰਡਿਤ ਕਿਰਪਾ ਰਾਮ ਤੇ ਹੋਰ ਪੰਡਿਤ ਸਨ, ਉਹਨਾਂ ਦੇ ਬਚਨਾਂ ਨੂੰ ਵੀ ਸੁਣ ਰਹੇ ਸੀ। ਮਹਾਰਾਜ ਕਹਿਣ ਲੱਗੇ, ਇਹਦੇ ਵਾਸਤੇ ਕਿਸੇ ਬੱਚੇ ਨੂੰ ਯਤੀਮ ਹੋਣਾ ਪਏਗਾ। ਤੇ ਗੁਰੂ ਗੋਬਿੰਦ ਰਾਏ ਜੀ ਕਹਿਣ ਲੱਗੇ, ਪਿਤਾ ਜੀ, ਇਹ ਸੌਦਾ ਕਰਨ ਨੂੰ ਮੈਂ ਤਿਆਰ ਹਾਂ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬਚਨ ਕਿਹਾ ਸੀ, ਬੇਟਾ, ਤੈਨੂੰ ਪਤਾ ਹੈ, ਯਤੀਮ ਬੱਚਿਆਂ ਦੀ ਲੋਕ ਇੱਜ਼ਤ ਨਹੀਂ ਕਰਦੇ, ਦੁਨੀਆ ਯਤੀਮ ਬੱਚਿਆਂ ਨੂੰ ਲਤਾੜਦੀ ਹੈ। ਤੇ ਗੁਰੂ ਗੋਬਿੰਦ ਰਾਏ ਜੀ ਨੇ ਕਿਹਾ ਸੀ ਕਿ ਪਿਤਾ ਜੀ, ਕਿ ਮੇਰਾ ਪਿਤਾ ਗੁਰੂ ਤੇਗ ਬਹਾਦਰ, ਦਾਦਾ ਮੇਰਾ ਮੀਰੀ ਪੀਰੀ ਦਾ ਮਾਲਕ ਹੈ, ਮੈਨੂੰ ਕਿਸੇ ਪ੍ਰਕਾਰ ਦਾ ਕੋਈ ਡਰ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਉੱਥੇ ਆਪ ਤੋਰਿਆ। ਤੇ ਸਤਿਗੁਰੂ ਨੇ ਪੰਡਤਾਂ ਨੂੰ ਕਿਹਾ ਸੀ, ਜਾਓ ਤੁਸੀਂ ਔਰੰਗਜ਼ੇਬ ਨੂੰ ਚਿੱਠੀ ਲਿਖ ਕੇ ਭੇਜ ਦਿਓ ਕਿ ਅਸੀਂ ਆਪਣਾ ਮੂਲ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬਣਾ ਲਿਆ ਹੈ। ਇੱਕ ਇੱਕ ਪੱਤਾ ਝਾੜਨ ਦੀ ਬਜਾਏ ਜੇ ਉਹ ਪੂਰਾ ਦਰਖਤ ਸੁਕਾਉਣ ਦੇ ਵਿੱਚ ਕਾਮਯਾਬ ਹੋ ਜਾਏ ਤੇ ਅਸੀਂ ਸਾਰੇ ਹੀ ਮੁਸਲਮਾਨ ਬਣਨ ਨੂੰ ਤਿਆਰ ਹਾਂ। ਗੁਰੂ ਤੇਗ ਬਹਾਦਰ ਸਾਹਿਬ ਜੀ ਅਨੰਦਪੁਰ ਸਾਹਿਬ ਤੋਂ ਸ਼ਹੀਦੀ ਦੇਣ ਦੇ ਲਈ ਤੁਰੇ ਨੇ, ਨਾਲ ਪੰਜ ਸਿੰਘ ਨੇ। ਸਤਿਗੁਰੂ ਜੀ ਕਪਤਾਨ ਸਾਹਿਬ, ਜੀਂਦ, ਲੱਖ ਮਾਜਰਾ ਤੋਂ ਹੁੰਦੇ ਹੋਏ ਰੋਹਤਕ ਸ਼ਹਿਰ ਦੇ ਸਤਿਗੁਰੂ ਜੀ ਇੱਥੇ ਪਹੁੰਚੇ। ਇੱਥੇ ਦੀ ਧਰਤੀ ਨੂੰ ਸਤਿਗੁਰਾਂ ਨੇ ਆਪਣੇ ਚਰਨਾਂ ਦੇ ਨਾਲ ਭਾਗ ਲਾਇਆ ਤੇ ਇਲਾਕੇ ਦੀਆਂ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਿਆ। 3 ਦਿਨ ਤੱਕ ਸਤਿਗੁਰੂ ਨੇ ਇਸ ਸਥਾਨ ਤੇ ਰਹਿ ਕੇ ਗੁਰਮਤਿ ਦਾ ਪ੍ਰਚਾਰ ਕੀਤਾ ਔਰ ਇੱਕ ਅਸਥਾਨ ਗੁਰਦੁਆਰਾ, ਗੁਰਦੁਆਰਾ ਮਾਈ ਜੀ ਕਰਕੇ ਹੋਰ ਰੋਹਤਕ ਸ਼ਹਿਰ ਦੇ ਵਿੱਚ ਹੈ।
ਜਿਸ ਵੇਲੇ ਸਤਿਗੁਰੂ ਜੀ ਇੱਥੇ ਆਏ ਸਨ, ਉਸੇ ਵੇਲੇ ਹੀ ਮਾਈ ਨੇ ਸਤਿਗੁਰੂ ਜੀ ਨੂੰ ਬੇਨਤੀ ਕੀਤੀ ਸੀ, ਮਹਾਰਾਜ ਸਾਡੇ ਘਰ ਆਓ, ਪ੍ਰਸ਼ਾਦਾ ਛਕੋ। ਤੇ ਸਤਿਗੁਰੂ ਜੀ ਉੱਥੇ ਪਹੁੰਚੇ ਸਨ। ਤੇ ਅੱਜ ਉਹ ਵੀ ਸਥਾਨ ਗੁਰਦੁਆਰਾ ਮਾਈ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਤੇ ਸਥਾਨ ਸੁਸ਼ੋਭਿਤ ਹੈ। ਇਹ ਪਾਵਨ ਸਥਾਨ ਗੁਰਦੁਆਰਾ ਬੰਗਲਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਚਰਨ ਛੋਹ ਇਤਿਹਾਸਿਕ ਸਥਾਨ ਹੈ। ਫਿਰ ਇੱਥੋਂ ਸਤਿਗੁਰੂ ਜੀ ਆਗਰੇ ਵੱਲੋਂ ਆਪਣੇ ਸਿੱਖਾਂ ਦੇ ਨਾਲ ਚੱਲ ਪਏ, ਉਪਦੇਸ਼ ਦਿੰਦੇ ਹੋਏ ਭੈ ਕਾਹੂ ਕੋ ਦੇਤ ਨਹਿ, ਨਹਿ ਤਹਿ ਮਾਨਤ ਆਨ ਦਾ ਉਪਦੇਸ਼ ਲੋਕਾਈ ਨੂੰ ਦਿੱਤਾ ਜਗਤ ਜਲੰਦੇ ਨੂੰ ਤਾਰਨ ਦੇ ਲਈ। ਸੋ ਇਹ ਪਾਵਨ ਸਥਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਚਰਨ ਛੋਹ ਇਤਿਹਾਸਿਕ ਸਥਾਨ ਹੈ। ਆਪ ਜੀ ਵਡਭਾਗੀ ਹੋ ਜੋ ਕਿ ਗੁਰੂ ਦਰਬਾਰ ਦੇ ਵਿੱਚ ਹਾਜ਼ਰੀਆਂ ਭਰ ਕੇ ਲਾਹਾ ਲੈ ਰਹੇ ਹੋ।
ਜੈ ਗੁਰੂ ਤੇਗ ਬਹਾਦਰ ਜੀ।
ਸਤਿਗੁਰ ਮਿਹਰ ਕਰਨ, ਆਪ ਸਮੂਹ ਸੰਗਤਾਂ ਨੂੰ ਨਾਮ ਦੀ ਦਾਤਾਂ, ਸੇਵਾ ਦੀ ਦਾਤਾਂ ਬਖਸ਼ਿਸ਼ ਕਰਨ। ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਤੀ ਸਤੀ ਦਿਆਲਾ, ਜਤੀ ਚਲਿੰਦਾ, ਸਤੀ ਚਲਿੰਦਾ, ਦਿਆਲਾ ਉਲਿੰਦਾ।